ਤੁਸੀਂ ਦੇਖ ਰਹੇ ਹੋ G24 media network. ਮੈਂ ਹਾਂ ਰਛਪਾਲ ਸਿੰਘ ਬੱਧਨੀ। ਅਸੀਂ ਅੱਜ ਡਾਲੇ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਵੋਟਾਂ ਪੈ ਰਹੀਆਂ ਨੇ। ਤੇ ਆਓ, ਉੱਥੇ ਜਿਹੜੇ ਵੀਰ ਵੋਟਾਂ ਪਾਉਣ ਆਏ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਉਣੇ ਆ। ਬਹੁਤ ਵਧੀਆ ਤਰੀਕੇ ਦੇ ਨਾਲ, ਸ਼ਾਂਤਮਈ ਨਾਲ ਵੋਟਾਂ ਪੈ ਰਹੀਆਂ ਨੇ। ਆਓ, ਤੁਹਾਨੂੰ ਉੱਥੇ ਦੀਆਂ ਤਸਵੀਰਾਂ ਦਿਖਾਉਂਦੇ ਆ। ਹਾਂਜੀ ਸਰਪੰਚ ਸਾਹਿਬ, ਵੋਟਾਂ ਕਿਸ ਤਰ੍ਹਾਂ ਵਧੀਆ ਪੈ ਰਹੀਆਂ ਤਰੀਕੇ ਨਾਲ?
ਹਾਂਜੀ, ਬਹੁਤ ਵਧੀਆ ਪੋਲਿੰਗ ਹੋ ਰਹੀ ਹੈ।
ਜੀ, ਲੜਾਈ ਪੜਾਈ ਤੋਂ ਉਹਨਾਂ ਦੇ ਬਚਤ ਆ ਜੀ?
ਨਹੀਂ ਨਹੀਂ, ਇਸ ਗੱਲੋਂ ਤਾਂ ਸਾਡਾ ਪਿੰਡ ਠੀਕ ਹੈ।
ਨਹੀਂ, ਵੈਰੀ ਗੁੱਡ।
ਹਾਲੇ ਤੱਕ ਏਦਾਂ ਹੋਇਆ ਨਹੀਂ ਹੈ, ਵਧੀਆ ਜਾਂਦਾ ਹੈ।
ਜਦੋਂ ਕਹਿੰਦੇ ਹੁੰਦੇ ਮੋਢੀ ਵਧੀਆ ਹੋਵੇ ਤਾਂ ਸਾਰਾ ਕੁਝ ਵਧੀਆ ਹੁੰਦਾ ਜੀ।
ਚਲੋ, ਧੰਨਵਾਦ ਤੁਹਾਡਾ।
ਹੋਰ ਭੈਣ, ਹੋਰ ਸਰ, ਤੁਸੀਂ ਦੱਸੋ।
ਹਾਂਜੀ, ਨਹੀਂ, ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸਾਰੇ ਮੁਲਾਜ਼ਮ ਵਧੀਆ ਵਾ ਤੇ ਖਾਸ ਤੌਰ ਤੇ ਪੁਲਿਸ ਦੇ ਜਿਹੜੇ ਮੁਲਾਜ਼ਮ ਲੱਗੇ ਆ, ਉਹ ਵਧੀਆ ਢੰਗ ਨਾਲ ਡਿਊਟੀ ਨਿਭਾ ਰਹੇ ਆ।
ਜੀ।
ਬਿਲਕੁਲ ਅਮਨ ਸ਼ਾਂਤੀ ਨਾਲ ਸਾਡੇ ਪਿੰਡ ਵੋਟਾਂ ਪੈ ਰਹੀਆਂ। ਭਾਈਚਾਰਾ ਅਸੀਂ ਬਣਾ ਕੇ ਰੱਖਿਆ ਹੋਇਆ।
ਠੀਕ ਹੈ, thank you.
ਉਹ ਤਾਂ ਵੋਟਾਂ ਵਾਲਿਆਂ ਨੂੰ ਵੀ ਜਾਣ ਦਿੰਦੇ, ਬੰਦ ਕਰ।